ਹੈਲੋ ਦੋਸਤੋ, ਅੱਜ ਆਪਾਂ ਬਣਾ ਰਹੇ ਹਾਂ ਜੀ ਬੇਸਣ ਦਾ ਚੀਲਾ। ਜਦੋਂ ਵੀ ਆਪਾਂ ਬੇਸਣ ਦਾ ਚੀਲਾ ਬਣਾਉਣੇ ਆ ਜੀ, ਬਣਾਉਂਦੇ ਟਾਈਮ ਕਈ ਵਾਰ ਉਹ ਤਵੇ ਤੇ ਟੁੱਟ ਜਾਂਦਾ। ਇਸ ਦਾ ਕੀ ਕਾਰਨ ਹੁੰਦਾ ਜੀ, ਅੱਜ ਆਪਾਂ ਤੁਹਾਨੂੰ ਇਹ ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਦਵਾਂਗੇ। ਅਗਰ ਤੁਹਾਨੂੰ ਜੀ ਇਹ ਮੇਰੀ ਰੈਸਪੀ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਬੇਸਣ ਦਾ ਚੀਲਾ ਬਣਾਉਣ ਲਈ ਜੀ ਆਪਾਂ ਨੇ ਸਭ ਤੋਂ ਪਹਿਲਾਂ ਇੱਕ ਕੌਲੀ ਆਪਾਂ ਨੇ ਬੇਸਣ ਲੈਣਾਗਾ। ਹੁਣ ਆਪਾਂ ਇਸ ਵਿੱਚ ਜੀ ਇੱਕ ਬਰੀਕ ਕੱਟੀ ਹੋਈ ਹਰੀ ਮਿਰਚ ਐਡ ਕਰਾਂਗੇ। ਇੱਕ ਛੋਟੇ ਸਾਈਜ਼ ਦਾ ਜੀ ਆਪਾਂ ਨੇ ਬਰੀਕ ਕੱਟ ਕੇ ਟਮਾਟਰ ਪਾਇਆ ਗਾ। ਬਿਲਕੁਲ ਬਰੀਕ ਚੌਪਿੰਗ ਕਰਨੀਆਂ ਨੇ ਸਾਰੀਆਂ ਸਬਜ਼ੀਆਂ ਆਪਾਂ ਨੇ। ਹਾਫ ਆਪਾਂ ਸ਼ਿਮਲਾ ਮਿਰਚ ਲਈ ਸੀ ਜੀ, ਇਸ ਨੂੰ ਵੀ ਆਪਾਂ ਨੇ ਬਿਲਕੁਲ ਬਰੀਕ ਚੌਪਿੰਗ ਕਰਕੇ ਹੀ ਐਡ ਕੀਤਾ ਗਾ। ਜੋ ਵੀ ਆਪਾਂ ਸਬਜ਼ੀਆਂ ਜੀ ਚੀਲਾ ਬਣਾਉਣ ਲੱਗੇ ਯੂਜ਼ ਕਰਨੀਆਂ ਨੇ ਬੇਸਨ ਵਿੱਚ, ਸਾਰੀਆਂ ਸਬਜ਼ੀਆਂ ਨੂੰ ਆਪਾਂ ਨੇ ਬਰੀਕ ਚੌਪਿੰਗ ਕਰਕੇ ਹੀ ਐਡ ਕਰਨਾਗਾ। ਹਾਫ ਆਪਾਂ ਨੇ ਜੀ ਪਿਆਜ਼ ਲਿਆਗਾ, ਇਸ ਨੂੰ ਵੀ ਆਪਾਂ ਬਰੀਕ ਚੌਪਿੰਗ ਕਰਕੇ ਐਡ ਕੀਤਾਗਾ। ਹੁਣ ਆਪਾਂ ਇਸ ਵਿੱਚ ਜੀ ਇੱਕ ਛੋਟਾ ਚਮਚ ਜੀਰਾ ਪਾਵਾਂਗੇ, ਟੇਸਟ ਅਨੁਸਾਰ ਆਪਾਂ ਨਮਕ ਪਾਵਾਂਗੇ, ਥੋੜੀ ਜੀ ਆਪਾਂ ਰੈੱਡ ਚਿੱਲੀ ਪਾਊਡਰ ਪਾਵਾਂਗੇ, ਥੋੜਾ ਜਿਹਾ ਆਪਾਂ ਮਸਾਲਾ ਐਡ ਕਰਾਂਗੇ ਤੇ ਥੋੜੀ ਜੀ ਆਪਾਂ ਹਲਦੀ ਪਾਵਾਂਗੇ ਸਿਰਫ ਚੀਲੇ ਦੇ ਰੰਗਤ ਲਈ, ਤਾਂ ਕਿ ਚੀਲਾ ਆਪਣਾ ਦੇਖਣ ਦੇ ਵਿੱਚ ਥੋੜਾ ਜਿਹਾ ਯੈਲੋ ਕਲਰ ਦਾ ਜ਼ਿਆਦਾ ਲੱਗੇ। ਹੁਣ ਆਪਾਂ ਜੀ ਸਾਰੀਆਂ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਬੇਸਨ ਵਿੱਚ ਮਿਕਸ ਕਰਕੇ ਇਸ ਵਿੱਚ ਥੋੜਾ ਥੋੜਾ ਕਰਕੇ ਆਪਾਂ ਪਾਣੀ ਪਾ ਕੇ ਇਸ ਦਾ ਇੱਕ ਆਪਾਂ ਨੇ ਬੈਟਰ ਬਣਾ ਕੇ ਤਿਆਰ ਕਰ ਲੈਣਾਗਾ। ਬੈਟਰ ਨੂੰ ਜੀ ਆਪਾਂ ਨੇ ਨਾ ਤਾਂ ਜ਼ਿਆਦਾ ਗਾੜਾ ਬਣਾ ਕੇ ਤਿਆਰ ਕਰਨਾਗਾ ਤੇ ਨਾ ਹੀ ਆਪਾਂ ਜ਼ਿਆਦਾ ਇਸ ਨੂੰ ਪਤਲਾ ਬਣਾ ਕੇ ਤਿਆਰ ਕਰਨਾਗਾ। ਜਦੋਂ ਵੀ ਆਪਾਂ ਚੀਲਾ ਬਣਾਉਣੇ ਆ ਜੀ, ਚੀਲੇ ਦੇ ਟੁੱਟਣ ਦਾ ਕਾਰਨ ਕਈ ਹੁੰਦੇ ਨੇ। ਇੱਕ ਤਾਂ ਆਪਾਂ ਇਸ ਵਿੱਚ ਜਾਂ ਤਾਂ ਫਿਰ ਓਵਰ ਸਬਜ਼ੀਆਂ ਪਾ ਲੈਣਾ, ਯਾਨੀ ਕਿ ਜਿੰਨਾ ਆਪਾਂ ਬੇਸਣ ਪਾਏਗਾ ਉਸ ਤੋਂ ਜ਼ਿਆਦਾ ਆਪਾਂ ਸਬਜ਼ੀਆਂ ਐਡ ਕਰ ਲੈਂਦੇ ਹਾਂ, ਇਸ ਕਰਕੇ ਵੀ ਆਪਣਾ ਚੀਲਾ ਟੁੱਟ ਜਾਂਦਾ ਗਾ। ਜਾਂ ਫਿਰ ਆਪਾਂ ਕਈ ਵਾਰ ਕੀ ਕਰਦੇ ਆ ਜੀ, ਸਬਜ਼ੀਆਂ ਜੋ ਹੁੰਦੀਆਂ ਨੇ ਉਸ ਨੂੰ ਬਰੀਕ ਚੌਪਿੰਗ ਕਰਨ ਦੀ ਬਜਾਏ ਆਪਾਂ ਉਸ ਨੂੰ ਥੋੜਾ ਜਿਹਾ ਮੋਟਾ ਕੱਟ ਲੈਂਦੇ ਹਾਂ, ਤਾਂ ਵੀ ਆਪਣਾ ਚੀਲਾ ਟੁੱਟਣ ਦਾ ਕਾਰਨ ਇਹੀ ਹੁੰਦਾ ਗਾ। ਹੁਣ ਆਪਾਂ ਇਸ ਵਿੱਚ ਜੀ ਥੋੜਾ ਜਿਹਾ ਬਰੀਕ ਕੱਟਿਆ ਹੋਇਆ ਹਰਾ ਧਨੀਆ ਐਡ ਕੀਤਾ ਗਾ। ਜਾਂ ਫਿਰ ਚੀਲਾ ਟੁੱਟਣ ਦਾ ਕਾਰਨ ਇਹ ਵੀ ਹੁੰਦਾ ਗਾ ਕਿ ਜੋ ਆਪਣਾ ਬੈਟਰ ਹੁੰਦਾ ਇਹ ਬਿਲਕੁਲ ਆਪਾਂ ਥੋੜਾ ਜਿਹਾ ਪਤਲਾ ਬਣਾ ਲੈਂਦੇ ਹਾਂ, ਤਾਂ ਵੀ ਇਹ ਆਪਣਾ ਜੋ ਚੀਲਾ ਗਾ ਤਵੇ ਤੇ ਜਦੋਂ ਆਪਾਂ ਇਸ ਨੂੰ ਪਲਟਦੇ ਹਾਂ ਚੀਲੇ ਨੂੰ ਬਣਾਉਣ ਲੱਗੇ ਤਾਂ ਵੀ ਇਹ ਟੁੱਟ ਜਾਂਦਾ ਗਾ। ਦੇਖੋ, ਬੈਟਰ ਆਪਣਾ ਬਿਲਕੁਲ ਇਸ ਤਰੀਕੇ ਦਾ ਹੋਣਾ ਚਾਹੀਦਾ ਜੋ ਆਪਾਂ ਤੁਹਾਨੂੰ ਦੇਖੋ ਦਿਖਾ ਰਹੇ ਹਾਂ।
ਬੈਟਰ ਹਮੇਸ਼ਾ ਠੀਕ ਠੀਕ ਹੀ ਬਣਾਉਣਾ ਚਾਹੀਦਾ ਗਾ ਜੀ। ਹੁਣ ਆਪਾਂ ਇਸ ਦੇ ਚੀਲੇ ਬਣਾ ਕੇ ਤਿਆਰ ਕਰਾਂਗੇ। ਇਸ ਦੇ ਲਈ ਜੀ ਆਪਾਂ ਦੇਖੋ ਸਭ ਤੋਂ ਪਹਿਲਾਂ ਤਵੇ ਉੱਪਰ ਸਰ੍ਹੋਂ ਦਾ ਤੇਲ ਲਗਾਉਣਾ ਗਾ। ਚੀਲੇ ਨੂੰ ਹਮੇਸ਼ਾ ਸਰ੍ਹੋਂ ਦੇ ਤੇਲ ਨਾਲ ਹੀ ਬਣਾਉਣਾ ਚਾਹੀਦਾ ਗਾ। ਹੁਣ ਆਪਾਂ ਦੇਖੋ ਇਸ ਉੱਪਰ ਇੱਕ ਵੱਡੀ ਕੜਛੀ ਬੈਟਰ ਦੀ ਪਾ ਲੈਣੀ ਆ। ਥੋੜ੍ਹਾ ਜਿਹਾ ਆਪਾਂ ਬੈਟਰ ਹੋਰ ਪਾ ਲਵਾਂਗੇ। ਹੁਣ ਆਪਾਂ ਨੇ ਕੀ ਕਰਨਾ ਜੀ, ਦੇਖੋ ਚੀਲੇ ਟੁੱਟਣ ਦਾ ਕਾਰਨ ਇਹ ਵੀ ਹੁੰਦਾ ਗਾ ਕਿ ਆਪਾਂ ਗੈਸ ਨੂੰ ਹਮੇਸ਼ਾ ਨੀਚੇ ਤੋਂ ਜ਼ਿਆਦਾ ਤੇਜ਼ ਕਰ ਦਿੰਦੇ ਹਾਂ ਤੇ ਆਪਾਂ ਜਦੋਂ ਇਸ ਨੂੰ ਫੈਲਾਉਣੇ ਆ ਬੈਟਰ ਨੂੰ ਤਾਂ ਉਹ ਜਲਦੀ ਆਪਾਂ ਤੋਂ ਨਹੀਂ ਹਿਲਦਾ ਹੈਗਾ, ਤਾਂ ਉਹ ਛੇਤੀ ਪੱਕ ਜਾਂਦਾ ਗਾ। ਕਈ ਜਗ੍ਹਾ ਤੇ ਜ਼ਿਆਦਾ ਤਵੇ ਉੱਪਰ ਲੱਗਣ ਕਰਕੇ ਉਹ ਟੁੱਟ ਜਾਂਦਾ ਗਾ। ਜਦੋਂ ਵੀ ਆਪਾਂ ਬੈਟਰ ਨੂੰ ਜੀ ਤਵੇ ਉੱਪਰ ਪਾ ਕੇ ਇਸ ਨੂੰ ਫੈਲਾਉਣਾ ਗਾ, ਇੱਕ ਤਾਂ ਆਪਣੇ ਟੀ ਟੇਬਲ ਸਪੂਨ ਲੈ ਕੇ ਉਸ ਨਾਲ ਹਲਕਾ ਹਲਕੇ ਹੱਥਾਂ ਨਾਲ ਇਸ ਨੂੰ ਗੋਲ ਬਣਾਉਣਾ ਗਾ ਤੇ ਦੂਸਰਾ ਆਪਾਂ ਗੈਸ ਨੂੰ ਬਿਲਕੁਲ ਨੀਚੇ ਤੋਂ ਘੱਟ ਕਰ ਦੇਣਾ ਗਾ, ਤਾਂ ਕਿ ਆਪਣਾ ਚੀਲਾ ਪਾਉਣ ਵੇਲੇ ਇੱਕਦਮ ਬਿਲਕੁਲ ਵੀ ਨਾ ਪੱਕੇ। ਜਦੋਂ ਆਪਾਂ ਪੂਰੀ ਤਰ੍ਹਾਂ ਇਸ ਨੂੰ ਗੋਲ ਬਣਾ ਕੇ ਸੈੱਟ ਕਰ ਲਿਆ ਗਾ, ਫਿਰ ਆਪਾਂ ਗੈਸ ਨੂੰ ਮੀਡੀਅਮ ਟੂ ਹਾਈ ਕਰ ਸਕਦੇ ਹਾਂ। ਉਦੋਂ ਪਹਿਲਾਂ ਆਪਾਂ ਬਿਲਕੁਲ ਘੱਟ ਹੀ ਰੱਖਣਾ ਗਾ ਗੈਸ ਨੂੰ ਜਦੋਂ ਆਪਾਂ ਬੈਟਰ ਤਵੇ 'ਤੇ ਪਾਉਣਾ ਗਾ। ਇਸ ਕਰਕੇ ਵੀ ਆਪਣਾ ਕਈ ਵਾਰ ਚੀਲਾ ਟੁੱਟ ਜਾਂਦਾ ਗਾ, ਕਿਉਂਕਿ ਆਪਾਂ ਗੈਸ ਨੂੰ ਨੀਚੋਂ ਜ਼ਿਆਦਾ ਤੇਜ਼ ਕਰ ਦਿੰਦੇ ਹਾਂ ਤਾਂ ਉਹ ਤਵੇ ਨਾਲ ਜਲਦੀ ਲੱਗ ਜਾਂਦਾ ਗਾ। ਸਾਈਡਾਂ ਤੋਂ ਆਪਾਂ ਨੇ ਇਸ ਦੇ ਦੇਖੋ ਜੀ ਸਰ੍ਹੋਂ ਦਾ ਤੇਲ ਲਗਾ ਦੇਣਾ ਗਾ, ਤਾਂ ਕਿ ਜਦੋਂ ਆਪਾਂ ਚੀਲੇ ਨੂੰ ਪਲਟੀਏ ਇਹ ਨਾ ਟੁੱਟੇ। ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਏਗਾ ਆਪਣਾ ਚੀਲਾ। ਜਦੋਂ ਵੀ ਆਪਾਂ ਬੈਟਰ ਨੂੰ ਫੈਲਾਉਣਾ ਗਾ, ਕੋਈ ਵੀ ਜਲਦਬਾਜ਼ੀ ਨਹੀਂ ਕਰਨੀ, ਹਲਕੇ ਹਲਕੇ ਹੱਥਾਂ ਨਾਲ ਹੀ ਇਸ ਨੂੰ ਆਪਾਂ ਨੇ ਫੈਲਾਉਣਾ ਗਾ, ਤਾਂ ਕਿ ਇਹ ਬਿਲਕੁਲ ਗੋਲ ਤੇ ਬਿਲਕੁਲ ਪਤਲਾ ਰੋਟੀ ਤਰ੍ਹਾਂ ਬਣ ਕੇ ਤਿਆਰ ਹੋ ਜਾਏ। ਜੋ ਇਸ ਦਾ ਸਾਈਜ਼ ਆ, ਜਿੰਨੀ ਆਪਣੀ ਨਾਰਮਲ ਰੋਟੀ ਹੁੰਦੀ ਹੈ ਜੀ, ਉਸ ਤੋਂ ਜ਼ਿਆਦਾ ਵੱਡਾ ਨਹੀਂ ਹੋਣਾ ਚਾਹੀਦਾ। ਇਸ ਨੂੰ ਆਪਾਂ ਠੀਕ ਠੀਕ ਬਣਾ ਕੇ ਹੀ ਤਿਆਰ ਕਰਨਾ ਗਾ। ਦੋਨੇ ਸਾਈਡਾਂ ਤੇ ਆਪਾਂ ਇਸ ਤੇ ਦੇਖੋ ਸਰ੍ਹੋਂ ਦੇ ਤੇਲ ਨਾਲ ਚੰਗੀ ਤਰ੍ਹਾਂ ਲਗਾ ਕੇ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਇਸ ਨੂੰ ਪਕਾ ਲੈਣਾ ਗਾ। 3-4 ਮਿੰਟਾਂ ਦੇ ਵਿੱਚ ਜੀ ਇੱਕ ਚੀਲਾ ਵਧੀਆ ਪਰਫੈਕਟ ਬਣ ਕੇ ਤਿਆਰ ਹੋ ਜਾਂਦਾ ਗਾ। ਜਦੋਂ ਵੀ ਆਪਣਾ ਜੀ ਚਾਹ ਨਾਲ ਕੁਛ ਬਣਾ ਕੇ ਖਾਣ ਨੂੰ ਦਿਲ ਕਰੇ ਤਾਂ ਆਪਾਂ ਚੀਲੇ ਨੂੰ ਬਹੁਤ ਹੀ ਘੱਟ ਟਾਈਮ ਵਿੱਚ ਬਣਾ ਕੇ ਖਾ ਸਕਦੇ ਹਾਂ। ਜ਼ਰੂਰੀ ਨਹੀਂ ਕਿ ਆਪਾਂ ਇਸ ਵਿੱਚ ਸਬਜ਼ੀਆਂ ਪਾ ਕੇ ਹੀ ਚੀਲੇ ਨੂੰ ਬਣਾਉਣਾ ਗਾ, ਆਪਾਂ ਕੇਵਲ ਇਸ ਵਿੱਚ ਪਿਆਜ਼ ਤੇ ਟਮਾਟਰ ਪਾ ਕੇ ਵੀ ਇਸ ਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ। ਦੋਨਾਂ ਸਾਈਡਾਂ ਤੋਂ ਆਪਾਂ ਦੇਖੋ ਇਸ ਨੂੰ ਚੰਗੀ ਤਰ੍ਹਾਂ ਸੇਕ ਲੈਣਾ ਗਾ।
ਦੇਖੋ ਜੀ, ਕਿੰਨਾ ਵਧੀਆ ਆਪਣਾ ਇਹ ਚੀਲਾ ਬਣ ਕੇ ਤਿਆਰ ਹੋਇਆਗਾ। ਦੇਖਣ ਤੋਂ ਹੀ ਪਤਾ ਲੱਗ ਰਿਹਾ ਜੀ ਪੂਰੀ ਤਰ੍ਹਾਂ ਇਹ ਸਿੱਕ ਚੁੱਕਿਆ ਹੈਗਾ। ਇਸੇ ਤਰੀਕੇ ਨਾਲ ਹੀ ਜੀ ਆਪਾਂ ਦੂਸਰੇ ਚੀਲੇ ਵੀ ਬਣਾ ਕੇ ਤਿਆਰ ਕਰ ਲੈਣੇ ਨੇ। ਚੀਲਾ ਬਣਾਉਣਾ ਜੀ ਬਹੁਤ ਹੀ ਜ਼ਿਆਦਾ ਆਸਾਨ ਆ। ਜੇ ਆਪਾਂ ਇਸ ਨੂੰ ਸਹੀ ਤਰੀਕੇ ਨਾਲ ਬਣਾਈਏ ਤਾਂ ਇਹ ਬਿਲਕੁਲ ਵੀ ਨਹੀਂ ਟੁੱਟਦਾ। ਜੋ ਆਪਾਂ ਜੀ ਬੇਸਨ ਦੇ ਚੀਲੇ ਦੀ ਪਹਿਲਾਂ ਵੀਡੀਓ ਪਾਈ ਸੀਗੀ, ਉਸ ਵੀਡੀਓ ਨੂੰ ਤੁਸੀਂ ਨੇ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ। ਇਸੇ ਤਰੀਕੇ ਨਾਲ ਜੀ ਤੁਸੀਂ ਮੇਰੀ ਦੂਸਰੀਆਂ ਵੀਡੀਓ ਨੂੰ ਵੀ ਇਸੇ ਤਰੀਕੇ ਨਾਲ ਪਿਆਰ ਦਿੰਦੇ ਰਹੋ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਦਿਆ ਕਰੋ ਜੀ। ਆਪਣੇ ਦੋਸਤਾਂ ਜਾਂ ਮਿੱਤਰਾਂ ਜਾਂ ਰਿਸ਼ਤੇਦਾਰਾਂ 'ਚ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਆਪਾਂ ਹਰ ਇੱਕ ਰੈਸਪੀ ਦੀ ਪ੍ਰੋਪਰ ਜਾਣਕਾਰੀ ਦੇਣ ਦੀ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਜੋ ਚੀਜ਼ ਤੁਹਾਨੂੰ ਦਿਖਾਈ ਜਾਵੇ, ਉਹ ਤੁਹਾਡੇ ਘਰ ਵਿੱਚ ਉਸ ਨੂੰ ਤੁਸੀਂ ਬਣਾ ਕੇ ਆਸਾਨੀ ਨਾਲ ਤਿਆਰ ਕਰ ਸਕੋ। ਪ੍ਰੋਪਰ ਆਪਾਂ ਤੁਹਾਨੂੰ ਮੈਜ਼ਰਮੈਂਟ ਵੀ ਦੱਸਦੇ ਹਾਂ, ਗੈਸ ਦਾ ਕੰਨਾ ਚਲਾ ਕੇ ਰੱਖਣਾ ਉਹ ਵੀ ਦੱਸਦੇ ਹਾਂ। ਹਰ ਇੱਕ ਜਾਣਕਾਰੀ ਆਪਾਂ ਤੁਹਾਨੂੰ ਹਰ ਇੱਕ ਵੀਡੀਓ ਵਿੱਚ ਦੇਣ ਦੀ ਪੂਰੀ ਕੋਸ਼ਿਸ਼ ਕਰਦੇ ਹਾਂ। ਦੇਖੋ ਜੀ, ਇਹ ਵੀ ਚੀਲਾ ਆਪਣਾ ਬਣ ਕੇ ਤਿਆਰ ਹੋ ਗਿਆ ਹੈਗਾ। ਬਹੁਤ ਹੀ ਘੱਟ ਟਾਈਮ ਵਿੱਚ ਜੀ ਇਹ ਚੀਲੇ ਬਣ ਕੇ ਤਿਆਰ ਹੋ ਜਾਂਦੇ ਨੇ। ਤੁਸੀਂ ਇਸ ਨੂੰ ਜਵਾਰ ਦਾ ਆਟਾ ਪਾ ਕੇ, ਕਣਕ ਦਾ ਆਟਾ ਪਾ ਕੇ, ਥੋੜ੍ਹਾ ਜਿਹਾ ਮੱਕੀ ਦਾ, ਸਾਰੇ ਆਟੇ ਮਿਕਸ ਕਰਕੇ ਵੀ ਇਸ ਨੂੰ ਛੋਟਾ ਜਿਹਾ ਚੀਲਾ ਬਣਾ ਕੇ ਵੀ ਖਾ ਸਕਦੇ ਹੋ। ਇਸ ਨਾਲ ਆਪਣੇ ਸਰੀਰ ਨੂੰ ਪ੍ਰੋਟੀਨ ਵੀ ਮਿਲਦਾ ਰਹਿੰਦਾ ਗਾ। ਕੋਈ ਜ਼ਰੂਰੀ ਨਹੀਂ ਕਿ ਆਪਣੇ ਬੇਸਨ ਦਾ ਹੀ ਚੀਲਾ ਬਣਾ ਕੇ ਤਿਆਰ ਕਰਨਾ ਗਾ, ਕੋਈ ਵੀ ਚੀਲਾ ਆਪਾਂ ਤੁਸੀਂ ਬਣਾ ਕੇ ਤਿਆਰ ਕਰ ਸਕਦੇ ਹੋ। ਦੇਖੋ ਜੀ, ਸਾਰੇ ਚੀਲੇ ਬਣਾ ਕੇ ਆਪਾਂ ਨੇ ਰੈਡੀ ਕਰ ਲਏ ਨੇ। ਦੇਖਣ ਤੋਂ ਹੀ ਪਤਾ ਲੱਗ ਰਿਹਾ ਜੀ ਆਪਣਾ ਚੀਲਾ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਇਆ ਹੋਵੇਗਾ। ਤੁਸੀਂ ਵੀ ਆਪਣੇ ਘਰ ਵਿੱਚ ਜੀ ਇਸ ਨੂੰ ਇੱਕ ਵਾਰ ਜ਼ਰੂਰ ਬਣਾ ਕੇ ਟਰਾਈ ਕਰਿਓ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਬੈਲ ਆਈਕਨ ਨੂੰ ਜੀ ਪ੍ਰੈਸ ਕਰ ਲਿਆ ਕਰੋ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੀ ਤੁਹਾਡੇ ਤੱਕ ਤੁਰੰਤ ਪਹਿਲਾਂ ਪਹੁੰਚ ਜਿਆ ਕਰੇ। ਬਹੁਤ ਹੀ ਜਲਦ ਜੀ ਆਪਾਂ ਇਸੇ ਤਰੀਕੇ ਦੀ ਇੱਕ ਹੋਰ ਰੈਸਪੀ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਜੀ ਸਾਰਿਆਂ ਨੂੰ ਮੇਰੇ ਕੰਨਿਓ ਪਿਆਰ ਭਰੀ ਸਤਿ ਸ੍ਰੀ ਅਕਾਲ।